ਸਾਧ ਹੈ, ਉਹਨਾਂ ਦਾ ਜਿਹੜਾ ਖਾਣਾ ਪੀਣਾ ਹੈ ਉਹ ਮੈਂ ਵੀਡੀਓ ਚਲਾਉਣਾ ਹੈ।
मुझे टट्टी नहीं मिल रही है, मुझे पानी नहीं मिल रहा तो लेटरिन का पानी पी रहा हूँ। मेरी बहुत सारी समस्या है।
ਇਹ ਹਰਨਾਮ ਸਿੰਘ ਧੁੰਮਾ ਤੀਰਥ ਤੇ ਜਾ ਕੇ ਉਥੋਂ ਸਾਨੂੰ ਕਿਹੜੀ ਸੇਧ ਦੇਣਾ ਚਾਹੁੰਦਾ ਹੈ? ਹਜੂਰ ਸਾਹਿਬ ਸਾਡਾ ਤਖਤ ਪਟਨਾ ਸਾਹਿਬ ਉਹਨਾਂ ਨੂੰ ਛੱਡ ਕੇ ਤੇ ਇਹ ਇੰਨੇ ਗੰਦੇ ਥਾਂ ਦੇ ਉੱਤੇ ਜਦੋਂ ਤੁਰਿਆ ਆਉਂਦਾ ਨਾ, ਜਿਵੇਂ ਕੱਛੂ ਕੰਮਾਂ ਜਾਂ ਤੁਰਦਾ ਹੁੰਦਾ ਤੇ ਇਹਦੇ ਜਿਹੜੇ ਗਾਤਰੇ ਆ ਮਾੜਾ ਜਿਹਾ ਦਿਖਦਾ, ਇਹ ਸਣੇ ਗਾਤਰੇ ਵੀ ਨਦੀ ਦੇ ਵਿੱਚ ਇੰਨੀ ਗੰਦਗੀ ਹੈ, ਸਣੇ ਇਸ਼ਨਾਨ ਕਰਕੇ ਤੁਰਿਆ ਹੁੰਦਾ। ਮੈਂ ਮੈਂ ਆਪ ਵੇਂਦਾ ਰਿਹਾ, ਮੈਂ ਤੇ ਚੌਂਕ ਹੁੰਦੀ ਸੀ ਜਿਹੜੀ ਅੱਜ ਤਿੰਨ ਤਿੰਨ ਲੱਖ ਦੀ ਮਹਿ ਸੀ, ਇੱਕ ਵੀ ਉੱਥੇ ਮਹਿ ਨਹੀਂ ਰਹੇਗੀ, ਸਾਰੀਆਂ ਮਈਆਂ ਵੇਚਤੀਆਂ।
ਜੀ, ਹੂੰ ਅੱਛਾ।
ਉੱਥੇ ਇੱਕ ਫੈਕਟਰੀ ਚੱਲਦੀ ਹੁੰਦੀ ਸੀ ਸ਼ਸਤਰ ਬਣਾਉਣ ਦੀ, ਉਹ ਫੈਕਟਰੀ ਵੀ ਅੱਜ ਬੰਦ ਪਈ ਹੈ।
ਜੀ।
ਜਿਹੜੇ ਇਹ ਇਹਦੇ ਪੱਖ ਦੇ ਵਿੱਚ ਬੋਲਦੇ ਆ, ਲੋਕਾਂ ਨੂੰ ਧਮਕੀਆਂ ਦਿੰਦੇ ਆ, ਉਹ ਅੱਜ ਜਵਾਬ ਦੇਣ। ਜਿੱਥੇ ਜਾਂਦਾ ਭਗਵੇਂ ਲੀੜੇ ਪਾ ਲੈਂਦਾ ਹਿੰਦੂਆਂ ਦੇ ਤੀਰਥ ਤੇ, ਬਾਹਰ ਆ ਕੇ ਚਿੱਟੇ ਪਾ ਲੈਂਦਾ। ਇਹ ਸਿੱਖ ਕੌਮ ਨੂੰ ਭਗਮਾ ਕਰਨ ਤੇ ਤੁਲ ਗਿਆ।
ਜੀ।
ਜਿਹੜੀ ਕਸਰ ਬਾਦਲ ਕਹਿੰਦੇ ਤੋਂ ਰਹੇਗੀ, ਇਹ ਹੁਣ ਕਸਰ ਇਹ ਧੁੰਮਾ ਕੱਢ ਕੇ ਛੱਡੂਗਾ।
ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਆਏ ਦਿਨ ਸਿੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਨਵੀਂ ਤੋਂ ਨਵੀਂ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਣਾ ਦਰਸ਼ਕੋ ਤੁਹਾਨੂੰ। ਸੋ ਅੱਜ ਮੇਰੇ ਨਾਲ ਬਾਬਾ ਹਮੀਰ ਸਿੰਘ ਮੁਕਤਸਰ ਹੈਗੇ ਨੇ, ਜਿਹੜੇ ਮੇਰੇ ਨਾਲ ਬੈਠੇ ਹੋਏ ਨੇ। ਅੱਜ ਮੁਕਤਸਰ ਪਹੁੰਚੇ ਆ ਇਹਨਾਂ ਦੇ ਗ੍ਰਹਿ ਵਿਖੇ। ਸੋ ਗੱਲਬਾਤ ਕਰਨ ਲੱਗੇ ਹਾਂ ਕੁੰਭ ਦੇ ਮੇਲੇ ਤੇ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾ ਜੀ ਪਹੁੰਚੇ ਸੀਗੇ ਉਸੇ ਮੁੱਦੇ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਬਾਬਾ ਹਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਹਮੀਰ ਸਿੰਘ ਜੀ, ਕੁੰਭ ਦੇ ਮੇਲੇ ਤੇ ਦਮਦਮੀ ਟਕਸਾਲ ਦੇ ਬਾਬਾ ਹਰਨਾਮ ਸਿੰਘ ਧੁੰਮਾ ਪਹੁੰਚਦੇ ਹੈਗੇ ਨੇ। ਸੋ ਕੌਮ ਦੇ ਵਿੱਚ ਬੜਾ ਵੱਡਾ ਵਿਰੋਧ ਹੁੰਦਾ ਹੈ, ਤੇ ਬਾਕੀ ਤੁਹਾਨੂੰ ਕਿਵੇਂ ਲੱਗਦਾ ਵੀ ਕੁੰਭ ਦੇ ਮੇਲੇ ਤੇ ਜਾ ਕੇ ਸਿੱਖਾਂ ਨੂੰ ਕੀ ਸਿੱਖਿਆ ਮਿਲਦੀ ਉੱਥੋਂ?
ਵੇਖੋ ਜੀ, ਇੱਕ ਤਾਂ ਤੁਸੀਂ ਇਹ ਬਚਨ ਜਿਹੜਾ ਆਪਣਾ ਹੈ ਇਹ ਗਾਂਹ ਵਾਸਤੇ ਨਹੀਂ ਕਰਨਾ, ਇਹ ਬਚਨ ਆਪਣਾ ਵਾਪਸ ਲਓ ਵੀ ਇਹਨੂੰ ਬਾਬਾ ਕਹਿਣਾ ਇਹ ਬਹੁਤ ਵੱਡੀ ਤੁਹਾਡੀ ਗਲਤੀ ਹੈ। ਇਹਦੇ ਕੰਮ ਹੈ ਜਿਹੜੇ ਇਹਦੇ ਬਾਬਿਆਂ ਵਾਲੇ ਨਹੀਂ। ਦੂਜੀ ਗੱਲ ਨੰਬਰ ਦੋ ਤੇ ਇਹ ਟਕਸਾਲ ਦੇ ਇਹ ਕਾਬਲ ਹੀ ਨਹੀਂਗਾ।
ਜੀ ਜੀ।
ਜਿਹੜੀ ਇਹ ਸੰਗਮ ਤੇ ਉੱਥੇ ਇਸ਼ਨਾਨ ਕਰਕੇ ਆਇਆ ਤੇ ਉੱਥੋਂ ਦੇ ਜਿਹੜੇ ਸਾਧੂ ਸੰਤ ਉੱਥੇ ਬੈਠੇ ਐ, ਉਹਨਾਂ ਦੀਆਂ ਮੈਂ ਪਹਿਲਾਂ ਤੁਹਾਨੂੰ ਕਰਤੂਤਾਂ ਵਿਖਾਉਣਾ ਹੈ ਕਿ ਜਿਨ੍ਹਾਂ ਦੇ ਇਹ ਸੰਗਮ ਤੇ ਜਾ ਕੇ ਇਸ਼ਨਾਨ ਕਰਕੇ ਆਇਆ ਹੈ, ਉਹ ਸਾਧੂ ਸੰਤ ਕੀ ਕਹਿੰਦੇ ਐ ਕਿ ਉਹਨਾਂ ਨੂੰ ਗੁਰੂ ਨਾਨਕ ਨੇ ਵੀ ਉੱਥੋਂ ਸਾਨੂੰ ਸਿੱਖਾਂ ਨੂੰ ਕਿਉਂ ਵਰਜਿਆ ਸੀਗਾ ਵੀ ਇਹ ਜਿਹੜੇ ਸਾਧੂ ਸੰਤ ਹੈ ਵੀ ਇਹ ਮਨਮਤੀਆਂ ਕਰਦੇ ਆ, ਤੁਸੀਂ ਘਰਾਂ 'ਚ ਬਹਿ ਕੇ ਆਪਣੀ ਬੰਦਗੀ ਕਰੋ, ਦਸਾਂ ਨਵਾਂ ਦੀ ਕਿਰਤ ਕਰੋ।
ਜੀ, ਜੀ ਜੀ, ਜੀ।
ਤੇ ਉਹ ਜਿਹੜੀਆਂ ਗੁਰੂ ਨਾਨਕ ਨੇ ਸਾਨੂੰ ਸਿੱਖਿਆ ਦਿੱਤੀਆਂ ਸੀ, ਦਸਵੇਂ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀਆਂ ਸੀ, ਉਹਦੇ ਉਲਟ ਜਾ ਕੇ ਇਹਨੇ ਜਿਹੜਾ ਉੱਥੇ ਇਸ਼ਨਾਨ ਕੀਤਾ ਹੈ ਤੇ ਜੋ ਉੱਥੋਂ ਦੇ ਸਾਧੂ ਸੰਤ ਹੈ ਉਹ ਸੰਗਤਾਂ ਦੀ ਜਿਹੜੀ ਬੇਇੱਜ਼ਤੀ ਕਰ ਰਹੇ ਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰ ਰਹੇ ਆ, ਪੱਤਰਕਾਰਾਂ ਦੇ ਉਹ ਉੱਤੇ ਹਮਲੇ ਕਰ ਰਹੇ ਆ, ਜਿਹੜੇ ਅੰਗਰੇਜ਼ ਬਾਹਰੋਂ ਆਏ ਆ ਉਹਨਾਂ ਅੰਗਰੇਜ਼ਾਂ ਨੂੰ ਉਹ ਕੁੱਟ ਰਹੇ ਆ।
ਜੀ। ਜੀ। ਹੂੰ।
ਤੇ ਜਿਹੜਾ ਉੱਥੋਂ ਦੇ ਸਾਧ ਹੈ ਉਹਨਾਂ ਦਾ ਜਿਹੜਾ ਖਾਣਾ ਪੀਣਾ ਹੈ ਉਹ ਮੈਂ ਵੀਡੀਓ ਚਲਾਉਣਾ ਹੈ।
ध्यान से देखिए।
ਆ ਜੀ ਵੀਡੀਓ ਸਵਾਰ ਕੇ ਸੁਣਿਆ ਜੇ ਧੁੰਮੇ ਦੇ ਯਾਰਾਂ ਦੀਆਂ ਜੀ।
गोश्त मंगा तो खा जाता हूँ। हम भैया लकड़े खा जाते हैं। अभी प्रयागराज संगम में लाश नहीं निकल रही है, मुझे कफन नहीं मिल रहा है, मुझे टट्टी नहीं मिल रही है, मुझे पानी नहीं मिल रहा तो लेटरिन का पानी पी रहा हूँ। मेरी बहुत सारी समस्या है। अड्डे खा जाऊं, लकड़े खा जाऊं।
ਵੀ ਜਿਹੜੀ ਗੁਰੂ ਨਾਨਕ ਨੇ ਸਾਨੂੰ ਇਹਨਾਂ ਕੁਰਹਿਤਾਂ ਤੋਂ ਰੋਕਿਆ ਸੀ, ਸਾਧੂ ਸੰਤਾਂ ਦੇ ਡੇਰਿਆਂ ਤੇ ਜਾਣ ਤੋਂ ਰੋਕਿਆ ਸੀ ਵੀ ਤੁਸੀਂ ਘਰਾਂ 'ਚ ਬੈਠੋ, ਕਿਰਤ ਕਰੋ, ਨਾਮ ਜਪੋ, ਘਰੇ ਇਸ਼ਨਾਨ ਕਰੋ।
ਹੂੰ। ਜੀ। ਹੂੰ।
ਜਿਹੜੇ ਗੰਦਗੀ ਦੇ ਵਿੱਚ ਪ੍ਰਯਾਗਰਾਜ ਉੱਥੇ ਜੋ ਤੀਰਥ ਚੱਲ ਰਿਹਾ ਹੈ, ਹਿੰਦੂਆਂ ਨੂੰ ਮੁਬਾਰਕ ਹੈ, ਉਹਨਾਂ ਦਾ ਤੀਰਥ ਹੈ, ਪਰ ਉੱਥੋਂ ਦੇ ਜਿਹੜੇ ਪੱਤਰਕਾਰਾਂ ਨੂੰ ਕੁੱਟਿਆ ਜਾ ਰਿਹਾ ਹੈ, ਜਿਹੜੀਆਂ ਧੀਆਂ ਭੈਣਾਂ ਉੱਥੇ ਦਰਸ਼ਨ ਕਰਨ ਗਈਆਂ ਉਹ ਕਹਿੰਦੀਆਂ ਵੀ ਅਸੀਂ ਇੱਥੇ ਗਾਂਹ ਨੂੰ ਨਹੀਂ ਆਉਂਦੀਆਂ, ਇੱਥੇ ਇੰਨੀ ਗੰਦਗੀ ਹੈ।
ਜੀ। ਜੀ। ਹੂੰ।
ਉੱਥੋਂ ਦੇ ਜਿਹੜੇ ਪੱਤਰਕਾਰ ਹੈ ਉਹਨਾਂ ਦੇ ਉੱਤੇ ਜਿਹੜੇ ਸਾਧੂ ਸੰਤ ਪਾਗਲ ਹੋਏ ਹੈ, ਜਿਹੜੇ ਨਸ਼ੇ ਖਾ ਖਾ ਕੇ, ਭੰਗ ਪੀ ਪੀ ਕੇ, ਸੁ- ਸੁੱਖੇ ਪੀ ਪੀ ਕੇ ਉਹ ਲੋਕਾਂ ਨੂੰ ਕੁੱਟ ਰਹੇ ਹੈ।
ਜੀ। ਹੂੰ।
ਜਿਹੜੇ ਉੱਥੋਂ ਦੇ ਪੱਤਰਕਾਰ ਹੈ ਉਹ ਉਹਨਾਂ ਦੇ ਨਾਲ ਬਦ ਦੂਜਾ ਆਪਣਾ ਵਿਹਾਰ ਕਰ ਰਹੇ ਹੈ। ਇੱਕ ਪੱਤਰਕਾਰ ਨੇ ਪੁੱਛਿਆ, ਬਾਬਾ ਜੀ ਤੁਸੀਂ ਹੱਥ ਐ ਉਹਦੇ ਨਾਲ ਸਾਧ ਦੇ ਖੜੇ ਕੀਤੇ ਐ। ਉਹਨੂੰ ਪੁੱਛਿਆ ਵੀ ਤੈਨੂੰ ਕਿੰਨਾ ਚਿਰ ਹੋ ਗਿਆ ਹੱਥ ਖੜੇ ਕੀਤਿਆਂ ਨੂੰ? ਉਹ ਕਹਿੰਦਾ ਵੀ ਮੈਨੂੰ ਬਾਰਾਂ ਸਾਲ ਹੋ ਗਏ ਹੱਥ ਖੜੇ ਕਰਕੇ ਮੈਂ ਬੰਦਗੀ ਕਰਦਾ। ਤੇ ਉਹ ਆਂਹਦਾ ਜਦੋਂ ਤੂੰ ਲੈਟਰੀਨ ਬਹਿ ਕੇ ਆਉਣਾ ਤੇ ਹੱਥ ਧੋਂਦਾ ਨਹੀਂ, ਵੀ ਬਾਰਾਂ ਸਾਲ ਤੂੰ ਟੱਟੀ ਗਿਆ ਨਹੀਂ, ਤੇ ਉਹਦੇ ਮਗਰ ਪੈ ਜਾਂਦਾ ਹੈ।
ਹੂੰ।
ਵੀ ਇਹੋ ਜਿਹੇ ਸਾਧੂ ਸੰਤਾਂ ਦੇ ਇਹ ਹਰਨਾਮ ਸਿੰਘ ਧੁੰਮਾ ਤੀਰਥ ਤੇ ਜਾ ਕੇ ਉਥੋਂ ਸਾਨੂੰ ਕਿਹੜੀ ਸੇਧ ਦੇਣਾ ਚਾਹੁੰਦਾ ਹੈ?
ਹੂੰ।
ਜਿਹੜੇ ਬਾਰਾਂ ਬਾਰਾਂ ਸਾਲ ਸਾਧ ਟੱਟੀ ਵਾਲੇ ਹੱਥ ਨਹੀਂ ਧੋਂਦੇ, ਜਿਹੜੇ ਗੰਦਗੀ ਆਂਦੇ ਅਸੀਂ ਖਾ ਜਾਂਦੇ, ਸਿਵਿਆਂ ਦੇ ਵਿੱਚੋਂ ਹੱਡੀਆਂ ਖਾ ਜਾਂਦੇ ਆ, ਜਿਹੜੇ ਕਹਿੰਦੇ ਲੈਟਰਿਨ ਦਾ ਅਸੀਂ ਪਾਣੀ ਪੀ ਜਾਂਦੇ ਆ, ਲੈਟਰਿਨ ਅਸੀਂ ਖਾ ਜਾਂਦੇ ਆ।
ਹੂੰ।
ਉੱਥੋਂ ਦੀਆਂ ਜਿਹੜੀਆਂ ਹਿੰਦੂਆਂ ਦੀਆਂ ਲੜਕੀਆਂ, ਹਿੰਦੂ ਉੱਥੇ ਗਏ ਐ, ਉਹ ਕਹਿੰਦੇ ਅਸੀਂ ਗਾਂਹ ਨੂੰ ਨਹੀਂ ਇੱਥੇ ਆਉਂਦੇ ਵੀ ਇੱਥੇ ਇੰਨੀ ਗੰਦਗੀ ਹੈ। ਤੇ ਹਰਨਾਮ ਸਿੰਘ ਧੁੰਮਾ ਇਹ ਕੀ ਸਿੱਧ ਕਰਨਾ ਚਾਹੁੰਦਾ ਹੈ ਵੀ ਪੰਜ ਸਰੋਵਰ ਸਾਡੇ ਹਰਮੰਦਰ ਸਾਹਿਬ, ਗੋਇੰਦਵਾਲ ਸਾਹਿਬ, ਸਾਡੇ ਤਖਤ ਹਜੂਰ ਸਾਹਿਬ, ਸਾਡਾ ਤਖਤ ਪਟਨਾ ਸਾਹਿਬ ਉਹਨਾਂ ਨੂੰ ਛੱਡ ਕੇ ਤੇ ਇਹ ਇੰਨੇ ਗੰਦੇ ਥਾਂ ਦੇ ਉੱਤੇ ਜਦੋਂ ਤੁਰਿਆ ਆਉਂਦਾ ਨਾ, ਜਿਵੇਂ ਕੱਛੂ ਕੁੰਮਾ ਜਿਹਾ ਤੁਰਦਾ ਹੁੰਦਾ ਤੇ ਇਹਦੇ ਜਿਹੜੇ ਗਾਤਰੇ ਆ ਮਾੜਾ ਜਿਹਾ ਦਿਖਦਾ, ਇਹ ਸਣੇ ਗਾਤਰੇ ਵੀ ਨਦੀ ਦੇ ਵਿੱਚ ਇੰਨੀ ਗੰਦਗੀ ਹੈ, ਸਣੇ ਇਸ਼ਨਾਨ ਕਰਕੇ ਤੁਰਿਆ ਆਉਂਦਾ, ਇਹਦੀ ਬੁੱਕਲ ਮਾਰੀ ਹੈ। ਜਿਹੜਾ ਇਹਦੇ ਨਾਲ ਦਾ ਸਿੰਘ ਖੜਾ ਵੱਡਾ ਸਾਰਾ ਢਿੱਡਲ ਜਿਹਾ, ਉਹਦੇ ਵੀ ਗਾਤਰਾ ਪਾਇਆ ਹੈ। ਵੀ ਉੱਥੇ ਉੱਥੋਂ ਦੀ ਸੰਗਤ ਹਿੰਦੂਆਂ ਦੀ ਸਿੱਧ ਕਰ ਰਹੀ ਹੈ ਵੀ ਅਸੀਂ ਗਾਂਹ ਨੂੰ ਇੱਥੇ ਨਹੀਂ ਆਉਂਦੇ, ਵੀ ਨਦੀ ਦੇ ਵਿੱਚ ਇੰਨੀ ਗੰਦਗੀ ਹੈ ਵੀ ਅਸੀਂ ਗਾਂਹ ਨੂੰ ਨਹੀਂ ਆਉਂਦੀਆਂ।
ਹੂੰ
ਉੱਥੋਂ ਦੀਆਂ ਬੀਬੀਆਂ ਦੀਆਂ ਵੀਡੀਓ ਆ ਰਹੀਆਂ।
ਜੀ
ਤੇ ਟਕਸਾਲ ਦੇ ਮੁਖੀ ਹੋਣ ਦੇ ਬਾਵਜੂਦ ਇਹ ਕੀ ਸਿੱਧ ਕਰਕੇ ਇਹ ਕੌਮ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਟਕਸਾਲ ਦੀ ਮਰਜ਼ਾਦਾ ਹੈ।
ਹੂੰ ਜੀ
ਜਿਹੜੇ ਕਹਿੰਦੇ ਆ ਵੀ ਇੱਥੇ ਸੰਤ ਸੁੰਦਰ ਸਿੰਘ ਆਏ ਆ, ਸੰਤ ਗੁਰਬਚਨ ਸਿੰਘ ਆਏ ਆ, ਸੰਤ ਕਰਤਾਰ ਸਿੰਘ ਆਏ ਆ, ਇੱਕ ਤਾਂ ਉਹਨਾਂ ਦਾ ਪ੍ਰੂਫ ਸੰਗਤਾਂ ਦੇ ਅੱਗੇ ਇਹ ਦੂਜਾ ਵਿਖਾਉਣ ਵੀ ਉਹ ਜਦੋਂ ਗਏ ਸੀ ਉੱਥੇ ਉਹ ਵਿਚਾਰਾਂ ਕੀ ਹੋਈਆਂ ਸੀ, ਵੀ ਉਹ ਇਸ਼ਨਾਨ ਕਰਨ ਗਏ ਸੀ ਕਿ ਜਿਹੜੀ ਇਹ ਮੱਤ ਮੱਤ ਜਿਹੜੀ ਗੁਰੂ ਦੀ ਉਹਦੇ ਉਲਟ ਗਏ ਸੀ, ਉਹਨਾਂ ਲੋਕਾਂ ਨੂੰ ਇਹ ਸਮਝਾਉਣ ਗਏ ਸੀ।
ਹੂੰ
ਜਿਵੇਂ ਅੱਜ ਉੱਥੇ ਅਸੀਂ ਵੇਖਿਆ ਵੀ ਉੱਥੇ ਗੰਦਗੀ ਫੈਲੀ ਹੈ, ਵੀ ਕੀ ਉਹ ਸਾਧੂ ਸੰਤ ਉਹਨਾਂ ਨੂੰ ਰੋਕਣ ਗਏ ਸੀ। ਅਗਲੀ ਗੱਲ ਹੈ ਜਿਹੜੀ ਅੱਜ ਅਕਾਲ ਤਖਤ ਚੁੱਪ ਹੈ, ਨਿਹੰਗ ਸਿੰਘ ਸੁਪਰੀਮ ਜਥੇਬੰਦੀਆਂ ਇਸ ਗੱਲ ਤੇ ਉੱਤੇ ਚੁੱਪ ਹੈ, ਸੰਤ ਸਮਾਜ ਚੁੱਪ ਹੈ, ਜਿਹੜਾ ਆਪਣਾ ਇਸ ਵੇਲੇ ਟਕਸਾਲ ਦੇ ਨਾਲ ਜਿਹੜੇ ਸੰਬੰਧਿਤ ਲੋਕ ਹੈ ਇਹਦੇ ਵਿਰੋਧੀ ਉਹ ਚੁੱਪ ਹੈ। ਜਿਹੜੇ ਇਹ ਇਹਦੇ ਪੱਖ ਦੇ ਵਿੱਚ ਬੋਲਦੇ ਆ, ਲੋਕਾਂ ਨੂੰ ਧਮਕੀਆਂ ਦਿੰਦੇ ਆ, ਉਹ ਅੱਜ ਜਵਾਬ ਦੇਣ ਵੀ ਜਿਹੜੇ ਇਹ ਸਮਾਗਮ ਤੇ ਇਹ ਇਸ਼ਨਾਨ ਕਰਕੇ ਆਇਆ ਹੈ, ਵੀ ਇਹ ਉਹ ਇੰਨੀ ਗੰਦਗੀ ਉੱਥੇ ਫੈਲੀ ਹੋਈ ਹੈ ਤੇ ਇਹ ਕਿਹੜੀ ਮਰਜ਼ਾਦਾ ਨੂੰ ਮੁੱਖ ਰੱਖ ਕੇ।
ਬਾਬਾ ਹਮੀਰ ਸਿੰਘ ਜੀ, ਇਸ ਤਰ੍ਹਾਂ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਹਰਨਾਮ ਸਿੰਘ ਧੁੰਮਾ, ਸੋ ਇਹਨਾਂ ਦਾ ਟਕਸਾਲੀ ਜਿਹੜੇ ਹੈਗੇ ਨੇ ਉਹ ਵੀ ਵਿਰੋਧ ਬਹੁਤ ਕਰ ਰਹੇ ਹੈਗੇ ਨੇ, ਹੋਰ ਵੀ ਜਥੇਬੰਦੀਆਂ ਵਿਰੋਧ ਕਰਦੀਆਂ ਨੇ। ਕਾਰਨ ਕੀ ਹੈ, ਕਿਉਂ ਵਿਰੋਧ ਕਰਦੇ ਫਿਰ? ਇੱਕ ਪਾਸੇ ਤੁਸੀਂ ਜਥੇਬੰਦੀਆਂ ਨੂੰ ਉਹਨੂੰ ਲਗਾਇਆ ਦਮ ਦਮਦਮੀ ਟਕਸਾਲ ਦਾ ਮੁਖੀ, ਫਿਰ ਤੁਸੀਂ ਵਿਰੋਧ ਵੀ ਕਰਦੇ ਹੋ।
ਵੇਖੋ ਜਿਹੜੀ ਲਾਉਣ ਦੀ ਗੱਲ ਹੈ, ਬੜੇ ਸਾਲ ਇਹਦੀ ਜਿਹੜੀ ਆ ਚੋਣ ਹੈ ਨਹੀਂ ਹੋਈ।
ਹੂੰ
ਬਾਬਾ ਠਾਕਰ ਸਿੰਘ ਜੀ ਸਤਿਕਾਰਯੋਗ ਉਹ ਇਸ ਸਮੇਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਟਾਈਮ ਲੰਘਾਉਂਦੇ ਰਹੇ।
ਜੀ, ਜੀ।
ਉਹ ਕਿਉਂ ਲੰਘਾਉਂਦੇ ਰਹੇ? ਇਸ ਪੱਗ ਨੂੰ ਮੰਗਣ ਵਾਲੇ ਬੜੇ ਸੀ।
ਜੀ।
ਬਾਬਾ ਠਾਕਰ ਸਿੰਘ ਨੂੰ ਇਸ ਚੀਜ਼ ਦਾ ਪਤਾ ਸੀ ਵੀ ਟਕਸਾਲ ਨੂੰ ਪੱਟ ਕੇ ਖਾ ਜਾਣਗੇ।
ਹੂੰ
ਇਹਦੇ ਬੜੇ ਵਾਅਦੇ ਬਾਹਰ ਸੀਗੇ ਟਕਸਾਲ ਦੇ ਮੁਖੀ ਬਣਨ ਦੇ।
ਜੀ।
ਬਾਬੇ ਨੇ ਆਪਣੇ ਸਮੇਂ ਦੇ ਮੁਤਾਬਕ ਉਹਨੇ ਬੱਚੇ ਵੀ ਪੜ੍ਹਾਏ, ਟਕਸਾਲ ਦੀ ਵਿੱਦਿਆ ਪੜ੍ਹਾਈ, ਜੈਪੁਰ ਜੋਧਪੁਰ ਦੇ ਕੈਦੀ ਉਹਨੇ ਸਾਂਭੇ, ਜਿਹੜੇ ਸਿੰਘ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰ ਨੂੰ ਸਾਂਭਿਆ, ਉਹਨਾਂ ਦੇ ਬੱਚੇ ਪੜ੍ਹਾਏ, ਉਹਨਾਂ ਦੇ ਬੀਬੀਆਂ ਦੇ ਕਾਰਜ ਕੀਤੇ, ਉਹਨਾਂ ਦੀ ਜਿਹੜੀ ਘਰ ਦੀ ਮਜਬੂਰੀ ਸੀ ਉਹਨੇ ਆਪਣੇ ਬੱਚਿਆਂ ਵਾਂਗੂ ਉਹਨਾਂ ਨੂੰ ਪਾਲਿਆ।
ਹੂੰ ਹੂੰ। ਹੂੰ। ਜੀ।
ਸੌ ਸੌ ਮੈਂ ਮੈਂ ਆਪ ਵੇਂਦਾ ਰਿਹਾ, ਮੈਂ ਤੇ ਚੌਂਕ ਹੁੰਦੀ ਸੀ ਜਿਹੜੀ ਅੱਜ ਤਿੰਨ ਤਿੰਨ ਲੱਖ ਦੀ ਮਹਿ ਸੀ, ਇੱਕ ਵੀ ਉੱਥੇ ਮਹਿ ਨਹੀਂ ਰਹੇਗੀ, ਸਾਰੀਆਂ ਮਹੀਆਂ ਵੇਚਤੀਆਂ।
ਜੀ। ਹੂੰ। ਅੱਛਾ।
ਉੱਥੇ ਇੱਕ ਫੈਕਟਰੀ ਚੱਲਦੀ ਹੁੰਦੀ ਸੀ ਸ਼ਸਤਰ ਬਣਾਉਣ ਦੀ, ਉਹ ਫੈਕਟਰੀ ਵੀ ਅੱਜ ਬੰਦ ਪਈ ਹੈ।
ਜੀ।
ਅਗਲੇ ਪਾਸੇ ਜਿੱਥੇ ਸਮਾਗਮ ਹੁੰਦਾ ਸੀਗਾ ਉੱਥੇ ਲੋਹੇ ਦੀਆਂ ਉੱਤੇ ਟੀਨਾਂ ਪਾਈਆਂ ਹੁੰਦੀਆਂ, ਥੱਲੇ ਸਮਾਗਮ ਹੁੰਦਾ ਸੀ, ਉਹ ਟੀਨਾਂ ਵੀ ਅੱਜ ਖਤਮ ਹੈ, ਸਾਫ਼ ਹੈ।
ਨਹੀਂ, ਉਹ ਫੈਕਟਰੀ ਬੰਦ ਕਿੰਨੇ ਕਰਵਾਈ, ਕੌਣ ਬੰਦ ਕਰਵਾਉਂਦਾ?
ਇਹੀ ਜ਼ਿੰਮੇਵਾਰ ਹੈ ਜਿਹੜੇ ਅੱਜ ਉੱਥੋਂ ਦੇ ਮੁਖੀ ਹੈ, ਜਿਹੜੇ ਉੱਥੋਂ ਦੇ ਮੁਖੀ ਹੈ, ਇਹ ਕਾਰਨ ਉਹ ਦੱਸਣ ਵੀ ਜਿੱਥੇ ਮਹਾਰਾਜ ਦੇ ਸ਼ਸਤਰ ਬਣਦੇ ਸੀ ਵੀ ਉਹ ਫੈਕਟਰੀ ਬੰਦ ਕਿਵੇਂ ਹੋਊਗੀ, ਇਹਦਾ ਇਹ ਦੱਸ ਸਕਦੇ ਆ।
ਜੀ। ਹੂੰ। ਜੀ। ਹੂੰ।
ਅਸੀਂ ਤਾਂ ਜਦੋਂ ਦੇ ਸਾਡੇ ਇਹਦੇ ਨਾਲ ਵਿਚਾਰ ਨਹੀਂ ਮਿਲਦੇ ਤੇ ਅਸੀਂ ਤਾਂ ਉਦੋਂ ਪਿੱਛੋਂ ਉੱਥੇ ਜਾਣਾ ਹੀ ਬੰਦ ਕੀਤਾ ਹੋਇਆ।
ਜੀ। ਹੂੰ।
ਜਿੱਥੇ ਹਜ਼ਾਰ ਦੋ ਦੋ ਹਜ਼ਾਰ ਬੱਚਾ ਹੁੰਦਾ ਸੀ ਤੇ ਅੱਜ ਉੱਥੇ ਸੌ ਬੱਚਾ ਵੀ ਨਹੀਂ ਰਹਿ ਗਿਆ, ਉਹ ਸਾਰਾ ਮਹਿਤਾ ਭਾਂ ਭਾਂ ਕਰਦਾ।
ਜੀ। ਹੂੰ।
ਹਾਂਜੀ,
ਬਾਬਾ ਹਮੀਰ ਸਿੰਘ ਜੀ, ਜਥੇਬੰਦੀਆਂ ਜਾਂ ਪ੍ਰਚਾਰਕ ਹੈਗੇ ਨੇ ਕੁਛ ਜਾਂ ਟਕਸਾਲੀ ਹੈਗੇ ਨੇ ਜਿਹੜੇ ਵਿਰੋਧ ਕਰਦੇ ਹੈਗੇ ਨੇ, ਜਿਵੇਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਜਾਂ ਜਿਹੜੀ ਸਿਰਮੌਰ ਸੰਸਥਾ ਹੈਗੀ ਐਸਜੀਪੀਸੀ, ਉਹ ਕਿਉਂ ਨਹੀਂ ਇਸ ਤੇ ਬਿਆਨ ਦਿੰਦੇ?
ਵੇਖੋ ਕਿਉਂ ਨਹੀਂ ਬਿਆਨ ਦਿੰਦੇ, ਇਹ ਬੜਾ ਮਸਲਾ ਤੁਸੀਂ ਪੁੱਛਿਆ।
ਜੀ।
ਨਾ ਅਕਾਲ ਤਖਤ ਦੇ ਜਥੇਦਾਰ ਦੀ ਕੋਈ ਜ਼ਮੀਰ ਰਹੇਗੀ, ਨਾ ਕਿਸੇ ਟਕਸਾਲੀ ਦੀ ਜ਼ਮੀਰ ਰਹੇਗੀ, ਤੇ ਜਿਹੜੀਆਂ ਸੁਪਰੀਮ ਜਥੇਬੰਦੀਆਂ ਉਹ ਨਾ ਅੱਜ ਉਹਨਾਂ ਦੀ ਕੋਈ ਜ਼ਮੀਰ ਮੈਨੂੰ ਦੀਦੀ ਹੈ ਵੀ ਜਿਹੜੀ ਸਾਡੀ ਮਰਜ਼ਾਦਾ ਦੇ ਉਲਟ ਹਰਨਾਮ ਸਿੰਘ ਧੁੰਮਾ ਉੱਥੇ ਜਾ ਕੇ ਗੱਲ ਕਰਕੇ ਆਇਆ।
ਜੀ। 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 ਹੂੰ।
ਹਿੰਦੂਆਂ ਦਾ ਤੀਰਥ ਹੈ, ਹਿੰਦੂ ਉੱਥੇ ਪਿੱਟੀ ਜਾਂਦੇ ਆ ਵੀ ਇੱਥੇ ਇੰਨੀ ਗੰਦਗੀ ਫੈਲੀ ਹੋਈ ਆ।
ਜੀ।
ਉੱਥੋਂ ਦੀਆਂ ਜਿਹੜੀਆਂ ਬੀਬੀਆਂ ਗਈਆਂ ਉਹ ਕਹਿੰਦੀਆਂ ਅਸੀਂ ਦੁਬਾਰੇ ਇੱਥੇ ਨਹੀਂ ਆਉਂਦੀਆਂ।
ਹੂੰ। ਜੀ।
ਜਿਹੜੇ ਪੱਤਰਕਾਰ ਗਏ ਆ ਉਹਨਾਂ ਪੱਤਰਕਾਰਾਂ ਨੂੰ ਉਹ ਕਮਲੇ ਕੁੱਟੀ ਜਾਂਦੇ ਆ, ਉਹ ਚਿਲਮਾ ਪੀਂਦੇ ਆ, ਸੁੱਖਾ ਪੀ ਪੀ ਕੇ, ਚਿਲਮਾ ਪੀ ਪੀ ਕੇ ਉਹ ਪੱਤਰਕਾਰਾਂ ਨੂੰ ਕਿਵੇਂ ਉੱਥੇ ਕੁੱਟ ਰਹੇ ਆ।
ਅੱਛਾ। ਹੂੰ।
ਅੰਗਰੇਜ਼ ਬਾਹਰੋਂ ਆਏ, ਅੰਗਰੇਜ਼ਾਂ ਨੂੰ ਕਿਵੇਂ ਉੱਥੇ ਕੁੱਟਿਆ ਜਾ ਰਿਹਾ। ਉੱਥੋਂ ਦੇ ਲੋਕ ਕਹਿੰਦੇ ਆ ਵੀ ਇੱਥੇ ਲੈਟਰੀਨ ਬਹਿਣ ਨੂੰ ਥਾਂ ਹੀ ਨਹੀਂ, ਐਡਾ ਵੱਡਾ ਸਮਾਗਮ ਹੋਵੇ ਤੇ ਲੋਕ ਲੈਟਰੀਨ ਬਹਿਣ ਨਹੀਂ ਉਹ ਤੰਗ ਹੈ, ਲੋਕ ਵਿਖਾਏ ਟੀਵੀ 'ਚ ਉਵੇਂ ਗੰਦ ਮਾਰੀ ਜਾਂਦੇ।
ਹੂੰ।
ਫਿਰ ਜਿਹੜਾ ਉੱਥੋਂ ਦੇ ਕੀ ਉਹ ਮੈਂ ਭੁੱਲ ਗਿਆ ਵੀ ਉਹ ਮਹਾਜਨ ਤੁਰੇ ਜਾਂਦੇ ਆ ਤੇ ਉਹਨਾਂ ਮਹਾਜਨਾਂ ਨਾਲ ਇੰਨੀਆਂ ਗੰਦੀਆਂ ਹਰਕਤਾਂ ਉਹ ਸਾਧੂ ਕਰਦੇ ਆ, ਕਿਸੇ ਦੇ ਮਗਰੋਂ ਉਂਗਲ ਤੁੰਨ ਦਿੰਦੇ ਆ, ਅੱਗੋਂ ਵੀ ਨੰਗੇ ਬੈਠੇ ਆ ਤੇ ਪਿੱਛੋਂ ਵੀ ਨੰਗੇ ਬੈਠੇ ਆ।
ਜੀ। ਹੂੰ। ਜੀ।
ਉਹ ਕੀ ਸਿੱਧ ਕਰਨਾ ਚਾਹੁੰਦਾ ਹਰਨਾਮ ਸਿੰਘ ਧੁੰਮਾ, ਜਿਹੜਾ ਨੰਗੇਜ ਉੱਥੇ ਲੋਕ ਲੋਕ ਵੇਂਹਦੇ ਆ ਕਿ ਉਹ ਨੰਗੇਜ ਆਪੋ ਆਪਣੇ ਘਰੇ ਰੋਜ਼ ਵੇਖ ਲਿਆ ਕਰਨ।
ਹੂੰ। ਹੂੰ।
ਉੱਥੇ ਨੰਗੇਜ ਵੇਖਣੀ ਲੋਕ ਗਏ ਆ ਤੇ ਚਾਹੇ ਉੱਥੇ ਗੰਦਗੀ ਵੇਖਣ ਗਏ ਆ। ਤੇ ਹਰਨਾਮ ਸਿੰਘ ਧੁੰਮਾ ਕੀ ਸਿੱਧ ਕਰਨਾ ਚਾਹੁੰਦਾ ਹੈ? ਪੰਜ ਤਖਤ ਸਾਡੇ ਹਰਮੰਦਰ ਸਾਹਿਬ, ਗੋਇੰਦਵਾਲ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ, ਪਾਉਂਟਾ ਸਾਹਿਬ, ਵੀ ਇਹ ਕੀ ਕੌਮ ਨੂੰ ਇਹ ਸੇਧ ਦੇਣੀ ਚਾਹੁੰਦਾ ਜਿਹੜੀ ਸਾਡੀ ਮਰਜ਼ਾਦਾ ਦੇ ਉਲਟ ਹੈ।
ਗੁਰੂ ਨਾਨਕ ਨੇ ਇਹਨਾਂ ਗੱਲਾਂ ਤੋਂ ਵਰਜਿਆ ਸੀ। ਜਿਹੜੇ ਉਸ ਵੇਲੇ ਦੇ ਸਾਧੂ ਸੰਤ ਸੀ, ਪਹਾੜਾਂ ਤੇ ਜਾ ਕੇ ਬੈਠ ਗਏ ਸੀ, ਘਰ ਦੀ ਕਿਰਤ ਛੱਡ ਕੇ ਉੱਥੇ ਜਾ ਕੇ ਬੈਠ ਗਏ।
ਹੂੰ ਜੀ
ਗੁਰੂ ਨਾਨਕ ਨੇ ਕਿਹਾ ਵੀ ਇੱਥੇ ਆ ਕੇ ਬੈਠੀ ਹੈ।
ਜੀ।
ਉਹ ਕਹਿੰਦੇ ਆ ਵੀ ਅਸੀਂ ਜਿਹੜੇ ਗ੍ਰਸਤੀ ਉਹਨਾਂ ਦੇ ਹੱਥੋਂ ਅਸੀਂ ਦੂਜਾ ਵੀ ਕੁਝ ਲੈ ਕੇ ਖਾਂਦੇ ਨਹੀਂ, ਤੇ ਉਹਨਾਂ ਦੇ ਤੜਕੇ ਲੈ ਕੇ ਠੂਠਾ ਲੈ ਕੇ ਤੇ ਉਹਨਾਂ ਦੇ ਬਾਹਰ ਅੱਗੇ ਖੜੇ ਹੁੰਨੇ ਆ ਵੀ ਤੁਸੀਂ ਕਿਰਤੀਆਂ ਦੇ ਹੱਥੋਂ ਲੈ ਕੇ ਖਾਂਦੇ ਆ ਤੇ ਨਾਲੇ ਕਿਰਤੀਆਂ ਨੂੰ ਤੁਸੀਂ ਮਾੜਾ ਕਹਿੰਦੇ ਆ।
ਹੂੰ ਜੀ।
ਉੱਥੋਂ ਉਹਨਾਂ ਨੇ ਜਦੋਂ ਵਲੀ ਕੰਧਾਰੀ ਨੇ ਉੱਤੋਂ ਪਹਾੜ ਰੋਕੇ ਤੇ ਗੁਰੂ ਨਾਨਕ ਨੇ ਪੰਜਾ ਲਾ ਕੇ ਰੋਕਿਆ, ਪਾਣੀ ਉੱਤੋਂ ਮੁਕਾਤਾ ਤੇ ਪਾਣੀ ਬਾਲੇ ਦੇ ਮਗਰ ਹੀ ਤੁਰਿਆ ਆਇਆ।
ਜੀ।
ਬਾਲੇ ਨੇ ਜਦੋਂ ਖੁੰਡੀ ਦੇ ਨਾਲ ਲੈ ਕੇ ਪਾਣੀ ਆਇਆ ਤੇ ਪਾਣੀ ਮਗਰ ਤੁਰਿਆ ਆਇਆ।
ਜੀ ਹੂੰ
ਗੁਰੂ ਨਾਨਕ ਨੇ ਪੰਜ ਸੌ ਸਾਲ ਪਹਿਲਾਂ ਇਹਨਾਂ ਦੀਆਂ ਜਿਹੜੀਆਂ ਅੱਜ ਕਰਤੂਤਾਂ ਹੋ ਰਹੀਆਂ, ਪੰਜ ਸੌ ਸਾਲ ਪਹਿਲਾਂ ਰੋਕੀਆਂ।
ਹੂੰ
ਦਸਵੇਂ ਪਾਤਸ਼ਾਹ ਨੇ ਸੰਵਿਧਾਨ ਬਣਾਤਾ ਤੇ ਇਹਨੇ ਸਾਰੀਆਂ ਮਰਜ਼ਾਦਾ ਤੋੜ ਕੇ ਤੇ ਜੋ ਇਹਦੀਆਂ ਕਰਤੂਤਾਂ ਉੱਥੇ ਅਸੀਂ ਵੇਖੀਆਂ ਟੀਵੀ 'ਚ, ਇਹਨੇ ਦਮਦਮੀ ਟਕਸਾਲ ਦੀ, ਖਾਲਸਾ ਪੰਥ ਦੀ ਜੋ ਇਹਨੇ ਧੱਜੀਆਂ ਉਡਾਈਆਂ।
ਜੀ।
ਤੇ ਮੈਨੂੰ ਰੋਸ ਇਹ ਵੀ ਹੈ ਵੀ ਅੱਜ ਅਕਾਲ ਤਖਤ ਦਾ ਜਥੇਦਾਰ ਕਿਉਂ ਚੁੱਪ ਹੈ?
ਬਾਬਾ ਹਮੀਰ ਸਿੰਘ ਜੀ, ਇਸ ਦੇ ਪਿੱਛੇ ਸਾਜ਼ਿਸ਼ ਕੀ ਕਿਹਦੀ ਹੈਗੀ ਹੈ ਜਿਹੜੇ ਉੱਥੇ ਗਏ ਨੇ?
ਇਹ ਸਾਜ਼ਿਸ਼ ਤੈਨੂੰ ਨੰਗੀ ਚਿੱਟੀ ਦਿਸੀ ਜਾਂਦੀ ਹੈ ਵੀ ਵੀ ਵੇਖੋ, ਇਹੀ ਟਕਸਾਲ, ਇਸੇ ਟਕਸਾਲ ਨੇ ਬਾਬਾ ਜਰਨੈਲ ਸਿੰਘ ਦੇ ਉੱਤੇ ਹਮਲੇ ਕੀਤੇ।
ਕੌਣ ਲੋਕ ਨੇ? ਹੂੰ
ਫੌਜ ਚੜ੍ਹ ਕੇ ਲਾਲ ਕ੍ਰਿਸ਼ਨ ਅਡਵਾਨੀ ਹਰੀ ਇਹ ਫੌਜ ਲੈ ਕੇ ਆਏ, ਜਿਨ੍ਹਾਂ ਦਾ ਇਹ ਬੀਜੇਪੀ ਵਾਲਿਆਂ ਦਾ, ਹਿੰਦੂਆਂ ਦਾ, ਭਗਮੇ ਵਾਲਿਆਂ ਦਾ ਇਹ ਤੀਰਥ ਹੈ।
ਹੂੰ
ਉਹਨਾਂ ਲੋਕਾਂ ਨੇ ਸਾਡਾ ਅਕਾਲ ਤਖਤ ਢਾਇਆ, ਬੱਚੇ ਮਾਰੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਫੌਜ ਨੇ ਲੁੱਟੀਆਂ।
ਹੂੰ ਜੀ।
ਫਿਰ ਉੱਥੇ ਹਰਬੰਸ ਲਾਲ ਖੰਨੇ ਨੇ ਫੋਟੋ ਰਾਮਦਾਸ ਮਹਾਰਾਜ ਦੀ ਸਟੇਸ਼ਨ ਤੋਂ ਲਾਹ ਕੇ ਉਹ ਭੰਨੀ, ਉੱਤੇ ਪਿਸ਼ਾਬ ਕੀਤਾ, ਉੱਤੇ ਸਿਗਰਟਾਂ ਦੇ ਧੂਏ ਮਾਰੇ ਹੈ।
ਹੂੰ ਜੀ ਹੂੰ
ਤੇ ਇਹ ਇਹ ਉਨ ਉਨ ਉਸੇ ਬੀਜੇਪੀ ਵਾਲਿਆਂ ਦਾ ਅੱਜ ਵੀ ਇਹਨੇ ਝੰਡਾ ਚੱਕਿਆ ਹੋਇਆ। ਫਿਰ ਉਹਨਾਂ ਬੀਜੇਪੀ ਵਾਲਿਆਂ ਨੇ ਇਹ ਗੱਲ ਕਹੀ ਵੀ ਅਟੈਕ ਅਸੀਂ ਕਰਾਇਆ, ਵੀ ਇੰਦਰਾ ਅਟੈਕ ਨਹੀਂ ਸੀ ਕਰਦੀ, ਅਡਵਾਨੀ ਨੇ ਕਿਤਾਬ ਲਿਖੀ।
ਹੂੰ
ਤੇ ਜਿਹੜੇ ਅੱਜ ਇਹਦੇ ਧੁੰਮੇ ਦੇ ਚੇਲੇ ਲੋਕਾਂ ਨੂੰ ਧਮਕੀਆਂ ਦਿੰਦੇ ਐ ਵੀ ਧੁੰਮਾ ਸਹੀ ਉੱਥੇ ਜਿਹੜਾ ਗਿਆ ਹੈ, ਤੇ ਫਿਰ ਤੁਸੀਂ ਇਹ ਵੀ ਗੱਲ ਕਬੂਲ ਕਰੋ ਵੀ ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਅਡਵਾਨੀ ਨੇ ਬੀਜੇਪੀ ਨੇ ਕਰਾਇਆ, ਉਹ ਅਟੈਕ ਸਹੀ ਸੀ।
ਹੂੰ ਹੂੰ
ਕੱਲ ਨੂੰ ਹੋ ਸਕਦਾ ਵੀ ਮਹਿਤਾ ਚੌਂਕ ਦੀ ਜਿਹੜੀ ਡਿਉਢੀ ਹੈ ਉਹਦੇ ਉੱਤੇ ਹਰਬੰਸ ਲਾਲ ਖੰਨੇ ਦੀ ਫੋਟੋ ਵੀ ਇਹ ਲਾ ਲੈਣਗੇ, ਜਿਵੇਂ ਫੋਟੋ ਪੰਜ ਸੌ ਸਾਲਾ ਮਨਾਇਆ ਗਿਆ ਸੀਗਾ ਕੱਥੂ ਨੰਗਲ।
ਜੀ। ਜੀ।
ਤੇ ਜਿਹੜਾ ਲਾਲਾ ਜਗਤ ਨਰੈਣ ਹੈ ਨਾ, ਜਿਹੜਾ ਰੋਜ਼ ਅੱਗ ਬਾਣੀ ਸੰਤੋਂ ਨੂੰ ਅੱਗ ਬਾਣੀ ਆਂਹਦੇ ਹੁੰਦੇ ਸੀ, ਉੱਥੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਸੀ, ਮੈਂ ਉੱਥੇ ਮੌਜੂਦ ਸਾਂ।
ਹੂੰ ਜੀ। ਹੂੰ
ਉਹਨਾਂ ਨੇ ਲਾਲਾ ਜਗਤ ਨਰੈਣ ਦਾ ਤੇ ਉਹਦੇ ਮੁੰਡੇ ਦੀਆਂ ਫੋਟੋ ਲਾਈਆਂ ਸੀ ਸ਼੍ਰੋਮਣੀ ਕਮੇਟੀ ਦੇ ਉੱਤੇ ਦਫ਼ਤਰ ਤੇ, ਉਹਨਾਂ ਦੇ ਮੈਂ ਸਿਰ ਵਿੱਚੋਂ ਵੱਢ ਤੇ ਸੀ ਇਹ ਪੱਚਰਾ ਲੈ ਕੇ ਦੁਬਾਰੇ ਫੇਰ ਲਾਤੇ।
ਜੀ। ਹੂੰ।
ਇਹ ਹੋ ਸਕਦਾ ਹੈ ਹਰਨਾਮ ਸਿੰਘ ਧੁੰਮਾ ਕੁਛ ਦਿਨ ਖੜ ਜੋ, ਉੱਥੇ ਅਡਵਾਨੀ ਦੀ ਤੇ ਹਰਬੰਸ ਲਾਲ ਖੰਨੇ ਦੀ ਇਹ ਡਿਉਢੀ ਦੇ ਉੱਤੇ ਫੋਟੋ ਵੀ ਲੱਗੀ ਹੋਊਗੀ।
ਜੀ।
ਜਿਹੜੀਆਂ ਗੱਲਾਂ ਦੇ ਉੱਤੇ ਇਹ ਉੱਤਰ ਆਇਆ ਹੈ, ਇਹ ਜਿੱਥੇ ਜਾਂਦਾ ਭਗਵੇਂ ਲੀੜੇ ਪਾ ਲੈਂਦਾ ਹਿੰਦੂਆਂ ਦੇ ਤੀਰਥ ਤੇ, ਬਾਹਰ ਆ ਕੇ ਚਿੱਟੇ ਪਾ ਲੈਂਦਾ।
ਹੂੰ।
ਇਹ ਸਿੱਖ ਕੌਮ ਨੂੰ ਭਗਮਾ ਕਰਨ ਤੇ ਤੁਲ ਗਿਆ।
ਬਾਬਾ ਹਮੀਰ ਸਿੰਘ ਜੀ, ਸਵਾਲ ਇਹ ਹੈਗਾ ਵੀ ਤੁਸੀਂ ਵਿਰੋਧ ਕਰਦੇ ਹੋ ਬਾਬਾ ਹਰਨਾਮ ਸਿੰਘ ਧੁੰਮਾ ਦਾ, ਦਮਦਮੀ ਟਕਸਾਲ ਦੇ ਮੁਖੀ ਦਾ। ਉਹ ਤਾਂ ਕਹਿੰਦੇ ਅਸੀਂ ਬੀਜੇਪੀ ਦੇ ਨਾਲ ਨੇੜਤਾ ਇਸ ਕਰਕੇ ਵਧਾਉਣੇ ਵੀ ਸਾਡੇ ਜਿਹੜੇ ਸਿੱਖ ਮਸਲੇ ਹੈਗੇ ਨੇ ਅਸੀਂ ਉਹਨੂੰ ਹੱਲ ਕਰਵਾਈਏ।
ਵੇ ਹਾਂਜੀ, ਠੀਕ ਹੈ, ਤੁਹਾਡਾ ਇਹ ਪ੍ਰਸ਼ਨ ਬਹੁਤ ਵਧੀਆ ਹੈ।
ਹਾਂ।
ਆਪਣਾ ਪ੍ਰਕਾਸ਼ ਚੰਦ ਬਾਦਲ, ਉਹਦਾ ਜਿਹੜਾ ਅਟਲ ਬਿਹਾਰੀ ਵਾਜਪਾਈ ਸੀ, ਉਹਦੇ ਨਾਲ ਬੜੇ ਬੜੇ ਚੰਗੇ ਸੰਬੰਧ ਸੀ।
ਜੀ। ਹਾਂਜੀ। ਜੀ।
ਨਾ ਤਾਂ ਬਾਦਲ ਕਰਾ ਸਕਿਆ।
ਹੂੰ।
ਅੱਜ ਕਿੰਨੇ ਸਾਲ ਹੋ ਗਏ ਅਟੈਕ ਹੋਏ ਨੂੰ, ਇੱਕ ਵੀ ਧਰਮੀ ਫੌਜੀ ਬਾਦਲ ਨਹੀਂ ਛੁਡਾ ਕੇ ਲਿਆਇਆ।
ਜੀ।
ਅੱਜ ਵੀ ਸਾਡੇ ਨੌਜਵਾਨ ਅੰਦਰ ਬੈਠੇ ਐ ਤੇ ਪੈਂਤੀ ਸਾਲ ਹੋ ਗਏ, ਨਾ ਚਾਲੀ ਸਾਲ ਹੋ ਗਏ ਅਟੈਕ ਹੋਏ ਨੂੰ, ਤੇ ਬਾਦਲ ਤਾਂ ਅਜੇ ਤੀਕ ਕਿਸੇ ਨੂੰ ਮਸਲਾ ਕੋਈ ਹੱਲ ਕਰਾਇਆ ਨਹੀਂ।
ਜੀ। ਜੀ। ਹੂੰ।
ਤੇ ਧੁੰਮਾ ਇਹ ਕਿਹੜੀ ਗਰੰਟੀ ਦਿੰਦਾ ਹੈ?
ਹੂੰ।
ਇਹ ਕਿਹੜੀ ਗਰੰਟੀ ਦਿੰਦਾ ਵੀ ਜਦੋਂ ਦਾ ਇਹਦਾ ਸਮਝੌਤਾ ਹੋਇਆ ਹੈ, ਇਹ ਕੌਮ ਨੂੰ ਦੱਸੇ ਵੀ ਕਿੰਨੇ ਆਪਣੇ ਸਿੱਖਾਂ ਦੇ ਮਸਲੇ ਜਿਹੜੇ ਆ ਉਹ ਮੈਂ ਹੱਲ ਕਰਾਏ ਤੇ ਕਿੰਨੇ ਰਹਿ ਗਏ ਤੇ ਕਦੋਂ ਹੋਣਗੇ।
ਜੀ। ਜੀ।
ਇਹ ਜਿਹੜਾ ਸਿੱਖ ਕੌਮ ਨੂੰ ਇਹ ਭੱਠ ਦੇ ਵਿੱਚ ਝੋਕ ਰਿਹਾ ਹੈ ਨਾ, ਜਿਹੜੀ ਕਸਰ ਬਾਦਲ ਕਹਿੰਦੇ ਤੋਂ ਰਹੇਗੀ, ਇਹ ਹੁਣ ਕਸਰ ਇਹ ਧੁੰਮਾ ਕੱਢ ਕੇ ਛੱਡੂਗਾ।
ਜੀ। ਜੀ।
ਜੀ।
ਸੋ ਬਾਬਾ ਹਮੀਰ ਸਿੰਘ ਜੀ, ਦਮਦਮੀ ਟਕਸਾਲ ਦੇ ਜਿਹੜੇ ਬੁਲਾਰੇ ਨੇ ਜਾਂ ਸਿੰਘ ਹੈਗੇ ਨੇ, ਉਹਨਾਂ ਦਾ ਕਹਿਣਾ ਵੀ ਗੁਰੂ ਰਾਮਦਾਸ ਸਾਹਿਬ ਤੇ ਦਮਦਮੀ ਟਕਸਾਲ ਦੇ ਜਿਹੜੇ ਪਹਿਲਾਂ ਮੁਖੀ ਹੁੰਦੇ ਸੀ ਉਹ ਵੀ ਹਿੰਦੂਆਂ ਦੇ ਤੀਰਥਾਂ ਤੇ ਜਾਂਦੇ ਰਹੇ ਕਹਿੰਦੇ। ਅੱਜ ਤੁਸੀਂ ਵਿਰੋਧ ਕਰਦੇ ਹੋ।
ਵੇਖੋ ਜੀ, ਜੇ ਉਹ ਕਹਿੰਦੇ ਆ ਤੇ ਉਹ ਕੋਈ ਸਬੂਤ ਦੇਣ, ਉਹਨਾਂ ਦੀ ਕੋਈ ਫੋਟੋ ਦੇਣ, ਸਬੂਤ ਦੇਣ ਵੀ ਉੱਥੇ ਵਿਚਾਰਾਂ ਉਸ ਵੇਲੇ ਕੀ ਹੋਈਆਂ ਸੀ।
ਹਾਂ। ਹੂੰ।
ਇਹਨਾਂ ਨੇ ਜੋ ਉਹਨਾਂ ਤੇ ਇਲਜ਼ਾਮ ਲਾਤੇ ਵੀ ਉਹ ਗਏ ਸੀ, ਤੇ ਉਹ ਉਹਦਾ ਕੋਈ ਸਬੂਤ ਤਾਂ ਕੌਮ ਨੂੰ ਦੇਣ, ਵੀ ਬਗੈਰ ਸਬੂਤ ਤੋਂ ਕਹਿ ਦੇਣਾ ਵੀ ਉਹ ਉੱਥੇ ਗਏ ਸੀ।
ਜੀ। ਜੀ। ਹੂੰ।
ਜੇ ਉਹ ਗੁਰੂ ਨਾਨਕ ਉੱਥੇ ਗਏ ਸੀ ਤੇ ਗੁਰੂ ਨਾਨਕ ਦੇ ਸਬੂਤ ਪਏ ਐ। ਜੇ ਉਹ ਮੱਕੇ ਗਏ ਐ ਤੇ ਮੱਕੇ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਹ ਕੰਮ ਨਾ ਕਰੋ, ਇਹ ਕੰਮ ਪੁੱਠੇ ਕਰਦੇ, ਉਹਨਾਂ ਨੇ ਮੱਕਾ ਫੇਰਤਾ ਤੇ ਮੱਕਾ ਮੁੜ ਕੇ ਅੱਗੇ ਆ ਗਿਆ।
ਜੀ। ਜੀ।
ਜੇ ਉੱਥੇ ਬਲੀ ਕੰਧਾਰੀ ਦੇ ਪਹਾੜ ਦੇ ਉੱਤੇ ਗਏ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਦੂਜਾ ਵੀ ਇਹ ਕੰਮ ਇੱਥੇ ਬੈਠੇ ਐ, ਤੁਸੀਂ ਕੰਮ ਗਲਤ ਕਰਦੇ, ਨੇਕ ਕਮਾਈ ਕਰੋ ਜਾ ਕੇ, ਉਹ ਸਬੂਤ ਪਏ ਐ।
ਹੂੰ।
ਇਹ ਕੋਈ ਸਬੂਤ ਦਾ ਪੇਸ਼ ਕਰਨ।
ਹੂੰ।
ਬਗੈਰ ਧਮਕੀਆਂ ਤੋਂ ਜਿਹੜਾ ਸੱਚ ਸੱਚ ਬੋਲਦਾ ਹੈ ਉਹਨੂੰ ਬਗੈਰ ਧਮਕੀਆਂ ਤੋਂ ਇਹਨਾਂ ਇਹਨਾਂ ਕੋਲੇ ਕੰਮ ਹੀ ਕੋਈ ਨਹੀਂ ਗਾ।
ਜੀ।
ਪਹਿਲੀ ਗੱਲ ਤਾਂ ਇਹ ਦੱਸਣ ਵੀ ਟਕਸਾਲ ਦੇ ਮੁਖੀ ਦਾ ਕੰਮ ਕੀ ਉੱਥੇ ਉੱਥੇ ਜਾਣ ਦਾ?
ਜੀ। ਹੂੰ।
ਜਿਹੜੇ ਨਾਂਗੇ ਸਾਧੂ ਹੈ, ਗੁਰੂ ਨਾਨਕ ਨੇ ਦਸਵੇਂ ਪਾਤਸ਼ਾਹ ਨੇ ਤੰਬਾਕੂ ਦਾ ਵਿਰੋਧ ਕੀਤਾ ਹੈ।
ਹਾਂਜੀ। ਜੀ।
ਜਿਹੜਾ ਸਿੰਘ ਅੰਮ੍ਰਿਤ ਛਕ ਲੈਂਦਾ ਉਹਨੂੰ ਪੰਜਾਂ ਪਿਆਰਿਆਂ ਦਾ ਆਰਡਰ ਇਹ ਹੁੰਦਾ ਹੈ, ਜੇ ਤੰਬਾਕੂ ਤੇਰੇ ਪੈਰ ਨਾਲ ਲੱਗ ਗਿਆ ਤੂੰ ਕੇਸੀ ਇਸ਼ਨਾਨ ਕਰਨਾ ਹੈ। ਉੱਥੇ ਕਿੰਨੇ ਬੰਦਿਆਂ ਦਾ ਤੰਬਾਕੂ ਦੂਜਾ ਇਹਦੇ ਪੈਰ ਨਾਲ ਲੱਗਿਆ ਹੋਊਗਾ?
ਹੂੰ।
ਵੀ ਜਿਹੜੇ ਉੱਥੇ ਚਿਲਮਾ ਪੀ ਰਹੇ ਆ, ਤੰਬਾਕੂ ਪੀ ਰਹੇ ਆ, ਇਹ ਕੀ ਸਿੱਧ ਕਰਨਾ ਚਾਹੁੰਦਾ ਦੂਜਾ ਉਹਨਾਂ ਦੇ ਤੀਰਥਾਂ ਤੇ ਜਾ ਕੇ?
ਜੀ।
ਸਾਡਾ ਉਹਨਾਂ ਤੀਰਥਾਂ ਦੇ ਨਾਲ ਦੂਜਾ ਮਤਲਬ ਕੀ ਹੈ? ਫਿਰ ਉਹ ਕਹਿੰਦੇ ਅਸੀਂ ਹੱਡੀਆਂ ਖਾ ਜਾਂਦੇ ਆ, ਅਸੀਂ ਲੈਟਰਿਨ ਪੀ ਜਾਂਦੇ ਆ, ਅਸੀਂ ਗੰਦਗੀ ਖਾ ਜਾਂਦੇ ਲੈਟਰਿਨ।
ਹੂੰ।
ਮੈਂ ਉਹ ਸਾਧੂ ਤੈਨੂੰ ਵਿਖਾਇਆ ਵੀ ਉਹ ਕਹਿੰਦਾ ਮੈਂ ਖਾ ਜਾਂਦਾ।
ਹਾਂਜੀ ਹਾਂਜੀ।
ਤੇ ਹੁਣ ਮੈਂ ਇਹਨੂੰ ਸਲਾਹ ਦਿੰਦਾ ਧੁੰਮੇ ਨੂੰ ਵੀ ਸੀਵਰ ਪਵਾਉਣ ਦੀ ਕੋਈ ਲੋੜ ਨਹੀਂ ਪੰਜਾਬ 'ਚ, ਤੇ ਨਾ ਹੀ ਪਿੰਡਾਂ ਦੇ ਵਿੱਚ ਕੋਈ ਲੈਟਰੀ ਪੱਟਣ ਦੀ ਲੋੜ ਹੈ।
ਜੀ।
ਉਹ ਚਿਲਮ ਵਾਲੇ ਸਾਧੂ ਲਾਇਆ, ਉਹ ਸਾਰੇ ਲੈਟਰੀਨਾਂ ਦਾ ਸੀਵਰਾਂ ਦਾ ਕੰਮ ਉਹ ਤੇਰੇ ਯਾਰ ਸਾਫ਼ ਕਰ ਦੇਣਗੇ, ਤੇ ਨਾ ਹੀ ਸੰਸਕਾਰ ਕਰਨ ਦੀ ਲੋੜ ਹੈ।
ਹੂੰ।
ਉਹ ਕਹਿੰਦੇ ਅਸੀਂ ਮੁਰਦਿਆਂ ਦਾ ਮਾਸ ਵੀ ਖਾ ਜਾਂਦੇ ਹਾਂ, ਉਹ ਮੁਰਦੇ ਵੀ ਸਾੜਨ ਦੀ ਹੁਣ ਕੋਈ ਲੋੜ ਨਹੀਂ, ਉਹ ਮੁਰਦੇ ਵੀ ਉਹ ਸਾਧੂ ਖਾ ਜਾ ਕਰਨਗੇ।
ਹੂੰ।
ਬਹੁਤ ਵਧੀਆ ਕੰਮ ਤੂੰ ਲੱਗਿਆ ਕਰਨ ਸਿੱਖ ਕੌਮ ਵਾਸਤੇ।
ਜੀ। ਜੀ। ਸੋ ਬਾਬਾ ਹਮੀਰ ਸਿੰਘ ਜੀ, ਅਖੀਰਲਾ ਸਵਾਲ ਹੈਗਾ, ਜਿਵੇਂ ਟਕਸਾਲੀ ਸਿੰਘ ਹੈਗੇ ਨੇ ਭਾਈ ਬਲਵੰਤ ਸਿੰਘ ਗੋਪਾਲਾ, ਉਹਨਾਂ ਦਾ ਬਿਆਨ ਸੀਗਾ ਵੀ ਅਸੀਂ ਬਰਖਾਸਤ ਕਰਦੇ ਹਾਂ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਦਮਦਮੀ ਟਕਸਾਲ ਤੋਂ। ਤੁਹਾਨੂੰ ਲੱਗਦਾ ਵੀ ਇਕੱਲੇ ਸਿੰਘ ਦੇ ਕਹਿਣ ਦੇ ਨਾਲ ਕਿ ਉਹ ਬਰਖਾਸਤ ਹੋ ਜਾਣਗੇ?
ਕੱਲਾ ਸਿੰਘ ਨਹੀਂ, ਇਹ ਕਈ ਮਜਬੂਰੀਆਂ ਹੁੰਦੀਆਂ ਲੋਕਾਂ ਦੀਆਂ। ਵੀ ਕੱਲਾ ਗੋਪਾਲਾ ਨਹੀਂ ਕਹਿ ਰਿਹਾ, ਅਮਰੀਕਾ ਵੇਖੋ, ਕੈਨੇਡਾ ਵੇਖੋ, ਉਹਨਾਂ ਨੇ ਬੈਨ ਕਰਤਾ, ਇਹਦੇ ਉੱਥੇ ਜਾਣ ਦੇ ਉੱਤੇ ਪਾਬੰਦੀ ਲਾਤੀ ਹੈ।
ਜੀ। ਜੀ।
ਇਹ ਤੁਸੀਂ ਵੇਖਿਆ ਜੇ ਕਈ ਲੋਕ ਹੁੰਦੇ ਮਰੀ ਜ਼ਮੀਰ ਵਾਲੇ।
ਕਦੋਂ ਲਾਈ ਪਾਬੰਦੀ?
ਉਹਦੇ ਅਮਰੀਕਾ 'ਚ ਪਹਿਲਾਂ ਲੱਗੀ, ਕੈਨੇਡਾ 'ਚ ਹੁਣ ਲਾਤੀ ਉਹਨਾਂ ਨੇ ਵੀ ਅਸੀਂ ਇਹਨੂੰ ਨਹੀਂ ਵੜਨ ਦਿੰਦਾ, ਜਿਹੜੀ ਇਹਨੇ ਉੱਥੇ ਜਾ ਕੇ ਕਰਤੂਤ ਕੀਤੀ ਹੈ।
ਅੱਛਾ ਜੀ। ਉੱਥੋਂ ਦੇ ਸਿੰਘ ਨਹੀਂ ਵੜਨ ਦੇਣਗੇ ਹੁਣ?
ਨਹੀਂ ਵੜਨ ਦੇਣਗੇ, ਰੋਕਣਗੇ। ਜਿਹੜੀ ਗੱਲ ਤੁਸੀਂ ਕਹੀ ਹੈ, ਕਈ ਬੰਦੇ ਹੁੰਦੇ ਐ ਉਹ ਕੋਲੇ ਜ਼ੁਲਮ ਹੁੰਦਾ ਵੇਖ ਕੇ ਪਾਸੇ ਟੱਪ ਜਾਂਦੇ ਐ।
ਜੀ। ਹਾਂਜੀ।
ਗੋਪਾਲਾ ਸੂਰਮਾ ਬੰਦਾ ਹੈ, ਸਮਝਾ ਗਈ?
ਜੀ।
ਜਿਸ ਵੇਲੇ ਬੁੱਚੜ ਜਿਹਨੇ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਸੀਗਾ ਐਸਐਸਪੀ ਨੇ, ਉਸ ਵੇਲੇ ਵੀ ਪੰਜਾਬ ਦੇ ਵਿੱਚ ਕਿੰਨੇ ਸਿੱਖ ਸੀਗੇ ਤੇ ਕੌਣ ਨਿਕਲਿਆ?
ਜੀ।
ਦੋ ਜਣੇ, ਇੱਕ ਗੋਪਾਲਾ ਤੇ ਇੱਕ ਸਿੰਘ ਦਾ ਨਾਮ ਹੈ ਵਿਸਰ ਗਿਆ, ਉਹਦਾ ਪਰਿਵਾਰ ਸ਼ਹੀਦ ਹੋਇਆ ਹੈ, ਸਤਨਾਮ ਸਿੰਘ ਮਨਾਵਾ।
ਜੀ। ਜੀ।
ਇਹ ਦੋ ਸੂਰਮੇ ਮੈਦਾਨ ਚ ਆਏ ਸੀ ਤੇ ਅੱਜ ਜਿਨ੍ਹਾਂ ਨੂੰ ਤੁਸੀਂ ਅਕਾਲੀ ਕਹਿੰਦੇ ਹੈ, ਇਹਨਾਂ ਅਕਾਲੀ ਜਿਹੜਾ ਗਿਆਨੀ ਗੁਰਬਚਨ ਸਿੰਘ ਹੈ, ਇਹ ਪੰਜਾਹ ਹਜ਼ਾਰ ਦੀ ਥੈਲੀ ਲੈ ਕੇ ਆਇਆ ਉਸ ਪਰਿਵਾਰ ਤੋਂ ਜਿਨ੍ਹਾਂ ਨੇ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ।
ਜੀ। ਹੂੰ। ਜੀ।
ਤੇ ਉੱਥੋਂ ਜਿਹੜਾ ਆਪਣਾ ਰਾਗੀ ਹੈ ਬਲਦੇਵ ਸਿੰਘ ਵੰਡਾਲਾ, ਉਹਨੂੰ ਇਹ ਕਹਿੰਦੇ ਸੀ ਵੀ ਤੂੰ ਉੱਥੇ ਜਾ ਕੇ ਕੀਰਤਨ ਕਰਨਾ ਹੈ, ਭੋਗ ਪਾਉਣਾ, ਉਹਨਾਂ ਦਾ ਮੈਂ ਨਹੀਂ ਜਾਣਾ। ਉਹਨੂੰ ਆਂਦਾ ਤੈਨੂੰ ਜਾਣਾ ਪਊਗਾ।
ਉਹ ਗੋਪਾਲੇ ਦੀ ਅੰਗੂ ਬਲਦੇਵ ਸਿੰਘ ਵੰਡਾਲੇ ਦੀ ਜ਼ਮੀਰ ਕੱਲੇ ਦੀ ਜਾਗੀ ਸੀ।
ਜੀ।
ਉੱਥੇ ਹਜ਼ਾਰਾਂ ਰਾਗੀ ਸੀਗੇ, ਹਜ਼ਾਰਾਂ ਉੱਥੇ ਕਮੇਟੀ ਦੇ ਬੰਦੇ ਸੀ।
ਜੀ।
ਮਰੀ ਜ਼ਮੀਰ ਵਾਲੇ ਕਹਿੰਦੇ ਸੀ ਤੂੰ ਜਾ, ਤੇ ਉਹਦੀ ਜ਼ਮੀਰ ਨਹੀਂ ਸੀ ਇਜਾਜ਼ਤ ਦਿੰਦੀ। ਉਹ ਕਹਿੰਦਾ ਸੀ ਮੈਂ ਨਹੀਂ ਜਾਣਾ, ਉਹ ਨਹੀਂ ਗਿਆ।
ਜੀ।
ਫਿਰ ਉਹਨੂੰ ਉੱਥੋਂ ਕੱਢਤਾ। ਇਹ ਜਾਗਦੀ ਜ਼ਮੀਰ ਵਾਲੇ ਥੋੜੇ ਹੀ ਹੁੰਦੇ ਐ, ਤੇ ਮਰੀਆਂ ਜ਼ਮੀਰਾਂ ਵਾਲੇ ਹਾਂਜੀ ਹਾਂਜੀ ਕਰਨ ਵਾਲੇ ਇਹ ਬੜੇ ਹੁੰਦੇ ਐ।
ਹੂੰ ਸੋ ਬਾਬਾ ਹਮੀਰ ਸਿੰਘ ਜੀ, ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਜਿਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ, ਕੀ ਉਹਨੂੰ ਬਰਖਾਸਤ ਕੀਤਾ ਜਾਵੇਗਾ, ਅਹੁਦੇ ਤੋਂ ਲਾਹਿਆ ਜਾਵੇਗਾ? ਸਿੱਖ ਜਥੇਬੰਦੀਆਂ ਕੀ ਸਟੈਂਡ ਲੈਣਗੀਆਂ?
ਵੇਖੋ ਜੀ, ਗਿਆਨੀ ਗੁਰਬਚਨ ਸਿੰਘ ਵੀ ਕਹਿੰਦਾ ਸੀ ਵੀ ਮੈਂ ਨਹੀਂ ਲਹਿੰਦਾ, ਨਹੀਂ ਲਹਿੰਦਾ।
ਜੀ। ਹੂੰ।
ਉਹਨੂੰ ਲਾਹਿਆ ਨਾ ਕੌਮ ਨੇ, ਲਾਹਿਆ ਨਾ।
ਜੀ।
ਇਹ ਦਿਨ ਖੜ ਜੋ, ਇਹ ਟਾਈਮ ਹੁੰਦਾ ਹੈ, ਸਮਝ ਆ ਗਈ?
ਹੂੰ।
ਇਹ ਇਹਨੂੰ ਇਹੋ ਜਿਹਾ ਲੋਕ ਲਾਹੁਣਗੇ ਵੀ ਦੁਨੀਆ ਯਾਦ ਰੱਖੂਗੀ ਵੀ ਜਿਹੜੀਆਂ ਕਰਤੂਤਾਂ ਇਹ ਕਰ ਰਿਹਾ ਨਾ ਸਿੱਖ ਕੌਮ ਨੂੰ ਬਦਾਵਾ ਦੇ ਕੇ ਪੰਜਾਬ ਦੇ ਵਿੱਚ, ਤੇ ਜਾ ਕੇ ਨਾਗਪੁਰ ਤੇ ਉੱਥੇ ਬੰਬੇ ਬੈਠਾ ਹੈ, ਇਹ ਸਾਰੀ ਕੌਮ ਨੂੰ ਪਤਾ ਹੈ।
ਜੀ। ਜੀ।
ਕੋਈ ਗੱਲ ਇਹ ਹੁੰਦੀ ਆ, ਕੋਈ ਕਹਿੰਦਾ ਯਾਰ ਮੈਨੂੰ ਕੀ ਹੈ, ਸਮਝ ਆ ਗਈ? ਕਿਸੇ ਦੀ ਜਿਹੜੀ ਜ਼ਮੀਰ ਜਾਗਦੀ ਹੁੰਦੀ ਹੈ, ਉਹ ਮੈਦਾਨ 'ਚ ਜਿਹੜੇ ਸੂਰਮੇ ਅੱਗੇ ਆ ਜਾਂਦੇ ਆ।
ਹੂੰ।
ਬੇਅੰਤ ਬੁੱਚੜ ਨੇ ਹਜ਼ਾਰਾਂ ਮੁੰਡੇ ਮਾਰੇ ਐ, ਤੇ ਹਵਾਰੇ ਹਰੀ ਨੌਜਵਾਨ ਹੀ ਅੱਗੇ ਆਏ।
ਜੀ। ਜੀ।
ਸਾਰਾ ਪੰਜਾਬ ਨਹੀਂ ਨਾ ਅੱਗੇ ਆਇਆਗਾ ਵੀ ਉਹਦੇ ਵਿੱਚ ਕਿੰਨੇ ਪੰਜਾਬ ਪੁਲਿਸ ਦੇ ਨੌਜਵਾਨ ਸੀ, ਤੇ ਇਹ ਪੰਜਾਬ ਪੁਲਿਸ ਦੇ ਵਿੱਚੋਂ ਹੀ ਉੱਠੇ ਸੀ ਨਾ।
ਜੀ।
ਬਲਵੰਤ ਸਿੰਘ ਰਾਜੂ ਹਣੀ ਇਹ ਵੀ ਪੰਜਾਬ ਪੁਲਿਸ ਦੇ ਸੀ, ਤੇ ਜਿਹੜੇ ਸਿੱਖਾਂ ਨੂੰ ਮਾਰਦੇ ਸੀ ਉਹ ਵੀ ਪੰਜਾਬ ਪੁਲਿਸ ਦੇ ਸੀ। ਇਹ ਜਿਹਦੇ ਤੇ ਕਿਰਪਾ ਉਹਦੀ ਹੋ ਗਈ ਨਾ, ਉਹਨੇ ਉੱਤੇ ਹੱਥ ਰੱਖ ਕੇ ਸੇਵਾ ਲੈ ਲੈਣੀ ਹੈ। ਇਹ ਬਾਹਲਾ ਚਿਰ ਨਹੀਂ ਏਜੰਸੀਆਂ ਦੇ ਦੇ ਨਾਲ ਰਹਿ ਕੇ ਤੇ ਇਹ ਮੁਖੀ ਬਣ ਸਕਦਾ।
ਬਾਬਾ ਹਮੀਰ ਸਿੰਘ ਜੀ, ਜਿਵੇਂ ਹਰਨਾਮ ਸਿੰਘ ਧੁੰਮਾ ਕੁੰਭ ਦੇ ਮੇਲੇ ਤੇ ਪਹੁੰਚੇ ਨੇ, ਦਮਦਮੀ ਟਕਸਾਲ ਨੂੰ ਸ਼ਰਮਸਾਰ ਕੀਤਾ, ਇਸ ਦਾ ਜ਼ਿੰਮੇਵਾਰ ਕੌਣ ਹੈ ਹੁਣ?
ਇਸ ਦਾ ਜ਼ਿੰਮੇਵਾਰ ਇਹੀ ਧੁੰਮਾ ਹੈ।
ਜੀ।
ਇਹ ਧੁੰਮਾ, ਹੋਰ ਟਕਸਾਲ ਤਾਂ ਨਹੀਂ ਜ਼ਿੰਮੇਵਾਰ। ਟਕਸਾਲ ਤਾਂ ਬਾਜਾਂ ਵਾਲੇ ਦੀ ਹੈ।
ਜੀ।
ਬਾਬਾ ਰਾਮ ਸਿੰਘ ਵੀ ਟਕਸਾਲ ਚੋਂ ਹੈ, ਅਮਰੀਕ ਸਿੰਘ ਵੀ ਟਕਸਾਲ ਚੋਂ ਹੈ।
ਜੀ। ਜੀ।
ਜਿਹੜੇ ਅਮਰੀਕਾ ਕੈਨੇਡਾ ਬਾਹਰ ਸਿੱਖ ਬੈਠੇ ਹੈ, ਉਹ ਵੀ ਟਕਸਾਲ ਦੇ ਹੀ ਹੈ।
ਹੂੰ।
ਜਿਹੜੇ ਇਹਦਾ ਅੱਜ ਵਿਰੋਧ ਕਰ ਰਹੇ ਆ, ਜਿਹੜੇ ਅੱਜ ਇਹਦਾ ਵਿਰੋਧ ਕਰ ਰਹੇ ਉਹ ਵੀ ਟਕਸਾਲੀ ਹੈ।
ਜੀ। ਜੀ ਜੀ।
ਕੁਛ ਚਾਰ ਬੰਦੇ ਇਹਦੇ ਹੈਗੇ ਜਿਨ੍ਹਾਂ ਨੂੰ ਕੋਈ ਚੋਗ ਪਾਈ ਹੁੰਦੀ ਹੈ, ਉਹ ਬੋਲੀ ਬੋਲਦੇ ਹੁੰਦੇ, ਪਹਿਲਾਂ ਹੀ ਬੋਲਦੇ ਆ ਤੇ ਅੱਜ ਵੀ ਬੋਲਦੇ ਆ।
ਹੂੰ। ਬਾਬਾ ਹਮੀਰ ਸਿੰਘ ਜੀ, ਬਾਬਾ ਹਰਨਾਮ ਸਿੰਘ ਧੁੰਮਾ ਨੂੰ ਜਦੋਂ ਮੁਖੀ ਲਾਉਣਾ ਸੀਗਾ, ਪਹਿਲਾਂ ਹੀ ਜਥੇਬੰਦੀਆਂ ਸੋਚ ਕੇ ਲਾਉਂਦੀਆਂ?
ਵੇਖੋ ਜੀ, ਇਸ ਗੱਲ ਦਾ ਕੀ ਪਤਾ ਹੁੰਦਾ, ਜਿਵੇਂ ਆਂਦੇ ਵੀ ਗੰਢਿਆਂ ਚੋਂ ਗੰਢੇਲ ਨਿਕਲ ਆਉਂਦੀ ਹੈ।
ਜੀ।
ਗੰਢੇ ਆਪਾਂ ਲਾਉਣੇ ਆ ਵੀ ਚੰਗਾ ਬੀਜ ਲਿਆ ਕੇ, ਤੇ ਵਿੱਚੋਂ ਗੰਢੇਲਾਂ ਜਦੋਂ ਨਿਕਲ ਆਉਂਦੀਆਂ ਉਦੋਂ ਪਤਾ ਲੱਗਦਾ ਵੀ ਇਹ ਇਹ ਬੀਜ ਮਾੜਾ ਹੈ।
ਜੀ।
ਵੀ ਜਦੋਂ ਵਿੱਚੋਂ ਇੱਕ ਭੂਕ ਨਹੀਂ ਨਿਕਲਦੀ, ਉੱਥੇ ਗੰਢੇਲ ਬਣਦੀ ਹੈ।
ਕਹਿੰਦੇ ਭਾਈ ਜਸਵੀਰ ਸਿੰਘ ਰੋਡੇ ਲੈ ਕੇ ਆਏ ਸੀਗੇ, ਅੱਜ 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 ਕਹਿੰਦੇ ਤੁਸੀਂ ਮਾੜਾ ਬਾਬਾ ਹਰਨਾਮ ਸਿੰਘ ਧੁੰਮਾ।
ਵੇਖੋ ਜੀ, ਗੱਲ ਫਿਰ ਉਹੀ ਆ ਗਈ। ਉਸ ਵੇਲੇ ਪੱਗ ਦੀ ਬੜੀ ਖਿੱਚੋਤਾਣ ਸੀ ਵੀ ਪੱਗ ਮੈਨੂੰ ਮਿਲ ਜੇ, ਉਹ ਆਂਦਾ ਸੀ ਮੈਨੂੰ ਮਿਲ ਜੇ।
ਜੀ।
ਹੁਣ ਮੈਂ ਇਹਦਾ ਸਬੂਤ ਦਿੰਦਾ, ਜਿਹੜਾ ਰਾਮ ਸਿੰਘ ਹੈ, ਤੇ ਭਾਈ ਅਮਰੀਕ ਸਿੰਘ ਦਾ ਭਰਾ ਅਮਰੀਕ ਸਿੰਘ, ਇਹ ਕਹਿੰਦੇ ਸੀ ਸਾਨੂੰ ਪੱਗ ਮਿਲ ਜੇ, ਥੋੜੇ ਜਿਹੇ ਰੱਖਾਂਗੇ।
ਜੀ। ਜੀ। ਥੋੜੇ ਸ਼ਬਦਾਂ 'ਚ ਗੱਲ ਰੱਖੋ ਜੀ।
ਇਹਨਾਂ ਦਾ ਜਦੋਂ ਰੌਲਾ ਪੈਂਦਾ ਰਿਹਾ ਨਾ, ਤੇ ਇਹਨਾਂ ਨੇ ਜਿਵੇਂ ਆਪਾਂ ਅਰਜੀ ਨਮੀਸ਼ ਨਾਲ ਮਿਲ ਕੇ, ਅਰਜੀ ਨਮੀਸ਼ ਨੂੰ ਗੱਲ ਆਪਾਂ ਜਾ ਕੇ ਪਹਿਲਾਂ ਕਹਿ ਦਿੰਨੇ ਆ ਵੀ ਮੈਂ ਨਾ ਗੁਆਂਢੀ ਦੀ ਜ਼ਮੀਨ ਲਿਖਾਉਣੀ ਹੈ ਤੇ ਮੈਂ ਤੈਨੂੰ ਐਂ ਆਖੂੰਗਾ ਤੇ ਉਹ ਵੀ ਆਖੂਗਾ ਵੇਚਣ ਵਾਲਾ ਇਉਂ, ਤੇ ਲਿਖੀ ਇਉਂ ਚੱਲੀ।
ਜੀ। ਅੱਛਾ। ਜੀ। ਹੂੰ। ਜੀ।
ਇਹਨਾਂ ਨੇ ਬਾਹਰ ਦੇ ਮੁਲਕ ਦੇ ਵਿੱਚ ਬਾਬਾ ਠਾਕਰ ਸਿੰਘ ਨੂੰ ਕਿਹਾ, ਬਾਬਾ ਜੀ ਤੁਸੀਂ ਬਿਰਧ ਹੋ ਗਏ ਐ ਤੇ ਸਾਨੂੰ ਮਾੜੀ ਜਿਹੀ ਨਾ ਚਿੱਠੀ ਲਿਖ ਦਿਓ ਵੀ ਅਸੀਂ ਸੇਵਾ ਰਾਮ ਸਿੰਘ ਨੂੰ ਦਿੰਨੇ ਆ।
ਅੱਛਾ। ਹੂੰ। ਜੀ।
ਉਹਨੇ ਸਾਧੂ ਸੰਤ ਸੀ, ਉਹਨੇ ਚਿੱਠੀ ਲਿਖਤੀ, ਭਾਈ ਤੁਸੀਂ ਸੇਵਾ ਕਰੋ।
ਹੂੰ।
ਇਹਨਾਂ ਨੇ ਇੱਥੇ ਅਖਬਾਰਾਂ ਨੂੰ ਦੇਤੀ। ਜਦੋਂ ਖਬਰ ਬਾਬਾ ਠਾਕਰ ਸਿੰਘ ਨੂੰ ਪਹੁੰਚੀ ਵੀ ਉਹਦਾ ਮੁਖੀ ਬਣ ਬੈਠਾ ਟਕਸਾਲ ਦਾ, ਉਹਨਾਂ ਨੇ ਰਾਮ ਸਿੰਘ ਨੂੰ ਆਪਣਾ ਤਲਬਿਆ ਵੀ ਸਾਨੂੰ ਆ ਕੇ ਜਵਾਬ ਦਿਓ ਵੀ ਤੈਨੂੰ ਅਸੀਂ ਪੱਗ ਕਦੋਂ ਦਿੱਤੀ ਹੈ।
ਹੂੰ। ਅੱਛਾ। ਅੱਛਾ। ਹੂੰ।
ਇਹ ਆਂਦਾ ਵੀ ਜੇ ਤੁਸੀਂ ਮੈਨੂੰ ਪੱਗ ਦਿੱਤੀ ਨਹੀਂ, ਮੈਨੂੰ ਮੁਖੀ ਨਹੀਂ ਮੰਨਦੇ, ਤੇ ਮੈਂ ਤੁਹਾਨੂੰ ਚਿੱਠੀ ਮੋੜਾਂ ਕਿਉਂ?
ਜੀ। ਹੂੰ।
ਇਹ ਚਿੱਠੀ ਉਹਦੀ ਨੱਪ ਗਿਆ। ਬੜਾ ਰੌਲਾ ਪੈਂਦਾ ਰਿਹਾ, ਅਖਬਾਰਾਂ 'ਚ ਗੱਲ ਆਉਂਦੀ ਰਹੀ ਵੀ ਜਿਹੜੀ ਤੈਨੂੰ ਅਸੀਂ ਚਿੱਠੀ ਦਿੱਤੀ ਹੈ ਸਾਡੀ ਚਿੱਠੀ ਮੋੜ।
ਅੱਛਾ। ਹੂੰ।
ਇਹ ਚਿੱਠੀ ਦੇ ਉੱਤੇ ਬੇਈਮਾਨ ਹੋ ਗਿਆ, ਇਹਨੇ ਨਹੀਂ ਮੋੜੀ ਵੀ ਜੇ ਤੁਸੀਂ ਮੈਨੂੰ ਟਕਸਾਲ ਦੀ ਸੇਵਾ ਨਹੀਂ ਦਿੱਤੀ, ਮੈਨੂੰ ਮੁਖੀ ਨਹੀਂ ਮੰਨਿਆ, ਤੇ ਮੈਂ ਚਿੱਠੀ ਕਿਉਂ ਮੋੜਾਂ?
ਅੱਛਾ। ਜੀ। ਹੂੰ।
ਇਹ ਉਸ ਟਾਈਮ ਵੇਲੇ ਦਾ ਹੀ ਰੌਲਾ ਪੈਂਦਾ ਸੀ। ਇਹ ਉਸ ਟਾਈਮ ਨੂੰ ਜਸਵੀਰ ਸਿੰਘ ਰੋਡੇ ਜਾਣਦੇ ਆ ਵੀ ਉਹਨਾਂ ਨੇ ਇਹਨੂੰ ਕਿਉਂ ਬਣਾਇਆ। ਕੋਈ ਤਾਂ ਕਹਿੰਦਾ ਵੀ ਇਹਨੂੰ ਏਜੰਸੀਆਂ ਨੇ ਬਾਹਰੋਂ ਭੇਜਿਆ ਵੀ ਜਸਵੀਰ ਸਿੰਘ ਰੋਡੇ ਦੇ ਨਾਲ ਰਲ ਕੇ ਵੀ ਇਹਨੂੰ ਬਣਾਓ ਤੇ ਇਹਦੋਂ ਸਿੱਖੀ ਦਾ ਘਾਣ ਕਰਾਵਾਂਗੇ।
ਹੂੰ।
ਹੁਣ ਇਹਦਾ ਸਪਸ਼ਟੀਕਰਨ ਜਸਵੀਰ ਸਿੰਘ ਰੋਡੇ ਹੀ ਦੇ ਸਕਦਾ ਵੀ ਉਹ ਬੜੇ ਸੁਲਝੇ ਹੋਏ ਹੈ, ਕਥਾਵਾਚਕ ਹੈ, ਪੜ੍ਹੇ ਲਿਖੇ ਹੈ, ਬੜੀਆਂ ਜੇਲ੍ਹਾਂ ਕੱਟੀਆਂ, ਅੱਜ ਵੀ ਉਹ ਕਥਾ ਕਰਦੇ, ਇਹਦਾ ਜਵਾਬ ਉਹ ਦੇ ਸਕਦੇ ਜਿਨ੍ਹਾਂ ਨੇ ਇਹਨੂੰ ਇਹਨੂੰ ਚੁਣ ਕੇ ਲਿਆਂਦਾ ਜੀ।
ਜੀ। ਜੀ। ਹੂੰ। ਸਮਾਪਤੀ ਕਰੀਏ, ਠੀਕ ਹੈ, ਇੰਨੀ ਬੜੀ ਹੋ ਗਈ ਅੱਧਾ ਘੰਟਾ ਨਾ।
ਵੇਖ ਲਓ
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ ਬਾਬਾ ਹਮੀਰ ਸਿੰਘ ਮੁਕਤਸਰ, ਮੁੱਦਾ ਸੀਗਾ ਕੁੰਭ ਮੇਲੇ ਤੇ ਜਾਣਾ ਬਾਬਾ ਹਰਨਾਮ ਸਿੰਘ ਧੁੰਮਾ ਦਾ। ਸੋ ਬਾਬਾ ਫਿਰ ਨਾਲ ਲੱਗ ਜਾਂਦਾ ਹੈਗਾ। ਹਰਨਾਮ ਸਿੰਘ ਧੁੰਮਾ ਜੀ ਕੁੰਭ ਦੇ ਮੇਲੇ ਤੇ ਗਏ ਸੀਗੇ, ਉਹਨਾਂ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ, ਜਿਹੜੇ ਸਿੱਖ ਕੌਮ ਦੇ ਵਿੱਚ ਇੱਕ ਬੜਾ ਵੱਡਾ ਵਿਵਾਦ ਤੇ ਬਵਾਲ ਉੱਠਿਆ। ਸੋ ਬਾਬਾ ਹਮੀਰ ਸਿੰਘ ਜੀ ਨੇ ਗੱਲਬਾਤ ਕੀਤੀ ਹੈ, ਕਈ ਮੁੱਦਿਆਂ ਤੇ ਉਹਨਾਂ ਨੇ ਸਬੂਤ ਵੀ, ਸਬੂਤਾਂ ਦੇ ਆਧਾਰ ਤੇ ਗੱਲ ਵੀ ਕਹੀ ਹੈ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਬਾਬਾ ਹਮੀਰ ਸਿੰਘ ਜੀ, ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਜੀ ਇੱਥੇ ਆਉਣ ਤੇ ਟਾਈਮ ਕੱਢ ਕੇ ਆ ਕੇ ਸਾਨੂੰ ਮਿਲਣ ਤੇ ਅਸੀਂ ਤੁਹਾਡਾ ਜੀ ਆਇਆਂ ਕਹਿੰਦੇ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।